SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਅਰਵਿੰਦ Kejriwal ਹੋਰਾਂ ਦੇ ਬਾਰੇ 'ਚ। ਅੱਜ ਅਰਵਿੰਦ Kejriwal ਹੋਰੀ ਅਸਤੀਫਾ ਦੇਣਗੇ ਔਰ ਮੁੱਖ ਮੰਤਰੀ ਦੇ ਲਈ ਕਈ ਨਾਂ ਜਿਹੜੇ ਨੇ ਉਹ ਦੌੜ ਦੇ ਵਿੱਚ ਨੇ।
ਦੇਖੋ ਜੀ, ਹਰ ਬੰਦੇ ਦੇ ਆਪੋ ਆਪਣੇ ਵਿਚਾਰ ਆ, ਕੋਈ ਕਿਸ ਤਰੀਕੇ ਨਾਲ ਸੋਚਦਾ, ਕੋਈ ਕਿਸੇ ਤਰੀਕੇ ਨਾਲ ਸੋਚਦਾ। ਪਰ ਪਹਿਲੀ ਗੱਲ ਤਾਂ ਇਹ ਵੀ ਅਰਵਿੰਦ Kejriwal ਹੋਰੀ ਅਸਤੀਫਾ ਕਿਉਂ ਦੇਣ ਲੱਗੇ ਆ, ਇੱਕ ਤਾਂ ਸਵਾਲ ਇਹੀ ਆ ਵੱਡਾ। ਦੂਜੀ ਗੱਲ ਇਹ ਵੀ ਜੇਕਰ ਅਸਤੀਫਾ ਦੇਣ ਲੱਗੇ ਆ ਤਾਂ ਇਸ ਮੌਕੇ ਤੇ ਕਿਉਂ, ਤੇ ਤੀਜੀ ਗੱਲ ਇਹ ਹੈ ਵੀ ਜੇਕਰ ਉਹ ਅਸਤੀਫਾ ਦੇ ਹੀ ਰਹੇ ਆ ਤੇ ਫਿਰ ਕੌਣ ਬਣੂਗਾ ਮੁੱਖ ਮੰਤਰੀ ਹੁਣ? ਦੇਖੋ, ਪਹਿਲੇ ਸਵਾਲ ਦਾ ਉੱਤਰ ਇਹ ਆ ਕਿ ਅਰਵਿੰਦ Kejriwal ਨੂੰ ਸ਼ਰਤਾਂ ਦੇ ਤਹਿਤ ਜ਼ਮਾਨਤ ਮਿਲੀ ਆ ਤੇ ਉਹ ਮੁੱਖ ਮੰਤਰੀ ਦਫ਼ਤਰ ਜਾ ਨਹੀਂ ਸਕਦੇ, ਉਸ ਤਰੀਕੇ ਨਾਲ ਕੰਮ ਕਰ ਨਹੀਂ ਸਕਦੇ। ਇੱਕ ਤਾਂ ਗੱਲ ਇਹ ਹੋ ਗਈ। ਦੂਜੀ ਗੱਲ ਇਹ ਜੀ ਕਿ ਬੀਜੇਪੀ ਤੇ ਵਿਰੋਧੀ ਪਾਰਟੀਆਂ ਗੱਲ ਕਹਿੰਦੀਆਂ ਰਹੀਆਂ ਵੀ Kejriwal ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇਵੇ, ਅਸਤੀਫਾ ਦੇਵੇ, ਅਸਤੀਫਾ ਦੇਵੇ, ਕਿਉਂਕਿ ਇਹਦੇ ਉੱਤੇ ਤਾਂ ਸ਼ਰਾਬ ਨੀਤੀ ਵਿੱਚ ਕਥਿਤ ਘਪਲੇਬਾਜ਼ੀ ਦੇ ਦੋਸ਼ ਹੈਗੇ ਆ। ਤੀਜੀ ਗੱਲ ਇਹ ਹੈ ਜੀ ਕਿ ਅਗਲੇ ਸਾਲ ਫਰਵਰੀ ਮਹੀਨੇ ਦੇ ਵਿੱਚ, ਯਾਨੀ ਕਿ 2025 ਦੇ ਫਰਵਰੀ ਮਹੀਨੇ ਦੇ ਵਿੱਚ ਦਿੱਲੀ ਦੀ ਸਰਕਾਰ ਦੀ ਟਰਮ ਖਤਮ ਹੋ ਜਾਣੀ ਹੈ, ਨਵੇਂ ਸਿਰੇ ਤੋਂ ਚੋਣਾਂ ਹੋਣਗੀਆਂ, ਮਹੀਨੇ 5 ਬਾਕੀ ਆ। ਅਗਲੀ ਗੱਲ ਇਹ ਹੈ ਜੀ ਕਿ ਇਸ ਵੇਲੇ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਸਿਰ ਦੇ ਉੱਤੇ ਆ। Kejriwal ਨੇ ਅੱਜ ਭਾਰਤੀ ਸਮੇਂ ਦੇ ਮੁਤਾਬਕ ਲਗਭਗ ਸ਼ਾਮੀ 4 ਵਜੇ ਦੇ ਕਰੀਬ ਅਸਤੀਫਾ ਦੇ ਦੇਣਾ ਤੇ ਸ਼ਾਇਦ ਅੱਜ ਹੀ ਨਵਾਂ ਮੁੱਖ ਮੰਤਰੀ ਵੀ ਸਾਹਮਣੇ ਆ ਜਾਣਾ। Kejriwal ਨੇ ਇਸ ਕਰਕੇ ਅਸਤੀਫਾ ਦੇਣ ਦੀ ਗੱਲ ਸੋਚੀ ਆ ਵੀ Bharat ਦੇ ਵਿੱਚ ਰਾਜਨੀਤੀ 'ਚ ਇਹ ਸੁਨੇਹਾ ਜਾਵੇ ਕਿ ਇੱਕੋ ਇੱਕ ਬੰਦਾ ਜਿਹੜਾ ਕਿ ਤਿਆਗ ਦੀ ਮੂਰਤ ਆ, ਇੱਕੋ ਇੱਕ ਬੰਦਾ ਜਿਹੜਾ ਕੁਰਸੀ ਨੂੰ ਪਿਆਰ ਨਹੀਂ ਕਰਦਾ, ਇੱਕੋ ਇੱਕ ਬੰਦਾ ਜਿਹੜਾ ਕੁਰਸੀ ਨੂੰ ਠੋਕਰ ਇਵੇਂ ਮਾਰ ਦਿੰਦਾ ਤੇ ਠੋਕਰ ਮੈਂ ਮਾਰਤੀ ਆ, ਕੋਈ ਹੋਰ ਮਾਰ ਕੇ ਦਿਖਾਵੇ। ਉਹਨੇ ਇਹ ਵੀ ਗੱਲ ਕਹੀ ਹੈ ਵੀ ਭਾਈ ਮੈਂ ਲੋਕਾਂ ਦੇ ਵਿੱਚ ਲੋਕਾਂ ਵਰਗਾ ਬਣ ਕੇ ਜਾਊਂਗਾ ਤੇ ਜਦੋਂ ਮੈਨੂੰ ਲੋਕ ਦੁਬਾਰਾ ਚੁਣ ਲੈਣਗੇ ਤਾਂ ਮੈਂ ਫੇਰ ਕੁਰਸੀ ਤੇ ਬੈਠੂੰਗਾ। ਮਤਲਬ ਇਹ ਆ ਵੀ ਲੋਕਾਂ ਦੇ ਪਾਲੇ ਵਿੱਚ ਗੇਂਦ ਸੁੱਟਤੀ ਆ ਵੀ ਆਹ ਦੇਖੋ ਯਾਰ, ਕੋਈ ਬੰਦਾ ਸਰਪੰਚੀ ਨਹੀਂ ਛੱਡਦਾ, ਮੈਂ ਤਾਂ CM ਦੀ ਕੁਰਸੀ ਛੱਡਤੀ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਅੱਜ ਜਦੋਂ ਸ਼ਾਮੀ 4 ਵਜੇ ਅਸਤੀਫਾ ਦੇਤਾ ਤੇ ਫਿਰ 4 ਨਾਵਾਂ ਤੇ ਚਰਚਾ ਚੱਲਦੀ ਹੈ, ਇੱਕ ਸੁਨੀਤਾ Kejriwal, ਸੌਰਵ ਭਾਰਦਵਾਜ, ਆਤਿਸ਼ੀ ਤੇ ਕੈਲਾਸ਼ ਗਹਿਲੋਤ। ਮੈਨੂੰ ਲੱਗਦਾ ਵੀ ਸੁਨੀਤਾ Kejriwal ਦਾ ਨਾਂ ਇਹਦੇ ਵਿੱਚ ਨਹੀਂ ਆਉਣਾ, ਕਿਉਂਕਿ ਇਹ ਕੋਈ ਤਿਆਗ ਦੀ ਭਾਵਨਾ ਨਹੀਂ ਰਹਿਣੀ ਵੀ ਭਾਈ ਘਰ ਵਾਲੇ ਨੇ ਅਸਤੀਫਾ ਦਿੱਤਾ, ਵਹੁਟੀ ਮੁੱਖ ਮੰਤਰੀ ਬਣ ਗਈ ਹੈ, ਇਹ ਕਿਹੜਾ ਤਿਆਗ ਹੋਇਆ, ਘਰ ਦੀ ਗੱਲ ਘਰ 'ਚ ਰਹਿ ਗਈ। ਮੈਨੂੰ ਲੱਗਦਾ ਜੀ ਕੈਲਾਸ਼ ਗਹਿਲੋਤ ਜਾਂ ਕਿਸੇ ਦਲਿਤ ਭਾਈਚਾਰੇ ਦੇ ਵਿਅਕਤੀ ਨੂੰ ਮੁੱਖ ਮੰਤਰੀ ਬਣਾਇਆ ਜਾਊਗਾ। ਦਲਿਤ ਭਾਈਚਾਰੇ ਦੇ ਵਿੱਚੋਂ ਬਣਾ ਕੇ Kejriwal 2000 ਤੇ 25 ਦੀਆਂ ਚੋਣਾਂ ਦੇ ਵਿੱਚ ਨਿਸ਼ਾਨਾ ਬੰਨਣਗੇ। ਤੇ ਜੇ ਮੰਨ ਲਓ ਗਹਿਲੋਤ ਹੋਰਾਂ ਨੂੰ ਬਣਾਇਆ ਤਾਂ ਉਹ ਜਾਟ ਭਾਈਚਾਰੇ ਚੋਂ ਆ।
ਤੇ ਇਸ ਵੇਲੇ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਸਿਰ ਦੇ ਉੱਤੇ 4 ਅਕਤੂਬਰ ਨੂੰ ਹੋਣੀਆਂ ਤੇ ਜਾਟਾਂ ਦੀ ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟ ਆ ਜੀ ਇੱਥੇ ਹਰਿਆਣੇ ਦੇ ਵਿੱਚ, ਤੇ ਜਾਟ ਬੀਜੇਪੀ ਤੋਂ ਗੁੱਸੇ ਦੇ ਵਿੱਚ ਆ ਮੰਗਾਂ ਨਾ ਮੰਨਣ ਦੇ ਕਰਕੇ। ਸੋ ਜੇ ਤਾਂ ਬਣਾਇਆ ਗਹਿਲੋਤ ਹੋਰਾਂ ਨੂੰ ਤਾਂ ਫਿਰ ਜਾਟਾਂ ਨੂੰ ਮੁੱਖ ਰੱਖ ਕੇ ਸਾਰਾ ਕੁਝ ਹੋਊਗਾ, ਤੇ ਜੇ ਬਣਾਇਆ ਦਲਿਤ ਭਾਈਚਾਰੇ ਦੇ ਵਿੱਚੋਂ ਫਿਰ 2025 ਨੂੰ ਮੁੱਖ ਰੱਖ ਕੇ ਸਭ ਕੁਝ ਹੋਊਗਾ। ਪਰ ਇੰਨੀ ਗੱਲ ਜ਼ਰੂਰ ਆ ਵੀ Kejriwal ਤੇ ਮਨੀਸ਼ ਸਿਸੋਦੀਆ ਦੋਵਾਂ ਦੇ ਵਿੱਚੋਂ ਕੋਈ CM ਨਹੀਂ ਬਣੂਗਾ। ਸੋ ਇਸ ਤਰੀਕੇ ਦੇ ਵੇਰਵੇ ਆ। ਸੋ ਇਹ Kejriwal ਦਾ ਪੱਤਾ ਜਿਹੜਾ ਤੁਰਪ ਦਾ ਪੱਤਾ, ਇਹ ਕਿੰਨਾ ਕਾਮਯਾਬ ਹੁੰਦਾ ਵਕਤ ਦੱਸੂਗਾ। ਵੈਸੇ ਲੋਕਾਂ ਨੂੰ ਪਤਾ ਹੋਣਾ ਕਿ ਜਦੋਂ ਪਹਿਲੀ ਵਾਰ ਸਰਕਾਰ ਬਣੀ ਸੀ ਅਰਵਿੰਦ Kejriwal ਦੀ ਕਾਂਗਰਸ ਦੇ ਸਹਿਯੋਗ ਦੇ ਨਾਲ, ਉਦੋਂ 49 ਦਿਨ ਚੱਲੀ ਸੀ। 49 ਦਿਨਾਂ ਬਾਅਦ Kejriwal ਨੇ ਅਸਤੀਫਾ ਦਿੱਤਾ। ਉਸ ਤੋਂ ਲੈ ਕੇ ਹੁਣ ਤੱਕ 3 ਵਾਰ ਲਗਾਤਾਰ Kejriwal ਹੀ ਮੁੱਖ ਮੰਤਰੀ ਆ। ਹੁਣ ਚੌਥੀ ਵਾਰ ਬਣਨ ਦੇ ਵਿੱਚ ਕਾਮਯਾਬ ਹੁੰਦੇ ਜਾਂ ਨਹੀਂ ਹੁੰਦੇ, ਇਹ ਪਤਾ ਲੱਗੂਗਾ ਫਰਵਰੀ ਤੋਂ ਬਾਅਦ ਜੀ।
ਜੀ, ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਭਾਜਪਾ ਉਮੀਦਵਾਰ ਦੀ। ਕਹਿੰਦੇ ਗੋਪਾਲ ਕਾਂਡਾ ਦੇ ਹੱਕ ਦੇ ਵਿੱਚ ਕਾਗਜ਼ ਵਾਪਸ ਲੈ ਲਏ ਜੀ ਭਾਜਪਾ ਉਮੀਦਵਾਰ ਨੇ।
ਹਾਂ ਬਿਲਕੁਲ ਜੀ, ਗੋਪਾਲ ਕਾਂਡਾ ਦੇ ਹੱਕ ਦੇ ਵਿੱਚ ਉਮੀਦਵਾਰ ਨੇ ਕਾਗਜ਼ ਵਾਪਸ ਲੈ ਲਏ ਆ ਤੇ ਇਹ ਬੀਜੇਪੀ ਦੇ ਉਮੀਦਵਾਰ ਨੇ ਕਾਗਜ਼ ਵਾਪਸ ਲਏ ਆ। ਸਾਡੇ ਪਰਿਵਾਰਕ ਮੈਂਬਰਾਂ ਨੂੰ ਸ਼ਾਇਦ ਚੇਤੇ ਹੋਵੇ ਵੀ ਗੋਪਾਲ ਕਾਂਡਾ ਕੌਣ ਆ। ਗੋਪਾਲ ਕਾਂਡਾ ਉਹ ਆ ਜਿਹਦੇ ਨਾਲ ਗੀਤਿਕਾ ਖੁਦਕੁਸ਼ੀ ਕਾਂਡ ਜੁੜਿਆ ਸੀ। ਏਅਰ ਹੋਸਟਸ ਕੁੜੀ ਆ ਜਿਹੜੀ, ਉਹਦਾ ਖੁਦਕੁਸ਼ੀ ਕਾਂਡ ਇਹਦੇ ਨਾਲ ਜੁੜਿਆ ਰਿਹਾ। ਸੋ ਉਦੋਂ ਇਸ ਗੱਲ ਦੇ ਬੜੇ ਵਿਵਾਦ ਛਿੜੇ ਸੀ, ਬੜੀ ਇਸ ਗੱਲ ਦੀ ਚਰਚਾ ਚੱਲੀ ਸੀ ਵੀ ਆਹ ਦੇਖੋ ਜੀ ਕੀ ਤੋਂ ਕੀ ਬਣ ਗਿਆ। ਚਲੋ ਉਹ ਬੰਦਾ ਜੇਲ੍ਹ ਦੇ ਵਿੱਚ ਵੀ ਰਹਿ ਕੇ ਆਇਆ ਤੇ ਅੱਜ ਉਹ ਬੰਦਾ ਫੇਰ ਸਿਆਸਤ ਦੇ ਵਿੱਚ ਸਰਗਰਮ ਹੋ ਗਿਆ। ਉਹ ਚੋਣ ਲੜ ਰਿਹਾ ਸਿਰਸੇ ਤੋਂ, ਉਹ ਆਪਣੀ ਪਾਰਟੀ ਦੇ ਵੱਲੋਂ ਰਾਸ਼ਟਰੀ ਲੋਕ ਹਿੱਤ ਪਾਰਟੀ ਉਹਦੀ ਬਣਾਈ ਹੋਈ ਆ, ਉਹਦੇ ਵੱਲੋਂ ਚੋਣ ਲੜ ਰਿਹਾ। ਉਹਦੇ ਹੱਕ ਦੇ ਵਿੱਚ ਇਨੈਲੋ ਤੇ ਬਸਪਾ ਪਹਿਲਾਂ ਹੀ ਆ। ਬੀਜੇਪੀ ਦੇ ਉਮੀਦਵਾਰ ਨੇ ਆਪਣੇ ਕੱਲ ਕਾਗਜ਼ ਵਾਪਸ ਲੈ ਲਏ ਆ ਉਹਦੇ ਪੱਖ ਦੇ ਵਿੱਚ। ਹੁਣ ਉਹਦਾ ਮੁਕਾਬਲਾ ਰਹਿ ਗਿਆ ਕੱਲੀ ਕਾਂਗਰਸ ਦੇ ਨਾਲ। ਸੋ ਇਹ ਜੋੜ ਤੋੜ ਦੀ ਸਿਆਸਤ ਆ। ਮੇਰਾ ਖਿਆਲ ਆ ਵੀ ਕਾਂਡੇ ਨੇ ਇਹ ਗੱਲ ਕਹੀ ਸੀ ਵੀ ਜੇਕਰ ਅਸੀਂ ਜਿੱਤ ਜਾਂਦੇ ਤੇ ਬੀਜੇਪੀ ਦਾ ਅਸੀਂ ਸਮਰਥਨ ਕਰਾਂਗੇ, ਤੇ ਬੀਜੇਪੀ ਨੂੰ ਪਤਾ ਵੀ ਜਿਹੜੀਆਂ ਜਿਹੜੀਆਂ ਥਾਵਾਂ ਤੇ ਅਸੀਂ ਕਮਜ਼ੋਰ ਆ ਉੱਥੇ ਬਾਕੀ ਬੰਦੇ ਮੂਹਰੇ ਕਰ ਦਿਓ, ਆਪ ਪਿੱਛੇ ਰਹਿ ਲਓ। ਸੋ ਮੈਨੂੰ ਲੱਗਦਾ ਜੀ ਇਹਦੇ ਪਿੱਛੇ ਕਾਰਨ ਇਹ ਆ। ਪਰ ਗੋਪਾਲ ਕਾਂਡਾ ਇੱਕ ਵਿਵਾਦਿਤ ਬੰਦਾ ਰਿਹਾ। ਗੋਪਾਲ ਕਾਂਡੇ ਦੇ ਉੱਤੇ ਵੀ ਇਸ ਤਰੀਕੇ ਦੇ ਨਾਲ ਮਿਹਰ ਭਰੀ ਨਜ਼ਰ ਰੱਖਦੀ ਜਦੋਂ ਬੀਜੇਪੀ, ਉਹਦੇ ਉੱਤੇ ਸਵਾਲ ਤਾਂ ਹੋਣੇ ਚਾਹੀਦੇ ਆ। ਪਰ ਰਾਜਨੀਤੀ ਦੇ ਵਿੱਚ ਇਹ ਇਹੋ ਜਿਹੀ ਘੋੜ ਦੌੜ ਜੀ ਆ, ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਤਾ ਹੀ ਨਹੀਂ ਲੱਗਦਾ ਵੀ ਕਦੋਂ ਕੀ ਵਾਪਰ ਜਾਏ। ਖੈਰ, ਪਰ ਜਦੋਂ ਕਿਸਾਨਾਂ ਦੀ ਆਪਾਂ ਗੱਲ ਕਰਦੇ ਹਾਂ, ਕਿਸਾਨਾਂ ਵੱਲੋਂ ਹਰਿਆਣਾ ਦੇ ਵਿੱਚ ਭਾਜਪਾ ਦਾ ਵਿਰੋਧ ਜਿਉਂ ਦਾ ਤਿਉਂ ਉਸੇ ਤਰੀਕੇ ਨਾਲ ਜਾਰੀ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਹਰਿਆਣੇ ਦੇ ਵਿੱਚ ਵਿਰੋਧ ਹੋਣਾ ਕੁਦਰਤੀ ਆ, ਕਿਉਂਕਿ ਹਰਿਆਣੇ ਦੇ ਵਿੱਚ ਤੇ Punjab ਦੇ ਵਿੱਚ ਤੇ ਯੂਪੀ ਦੇ ਵਿੱਚ ਕਿਸਾਨ ਵਿਰੋਧ ਕਰਦੇ ਹੁੰਦੇ ਆ ਤੇ ਕਿਸਾਨਾਂ ਨੇ ਵਿਰੋਧ ਕਰਨਾ ਤੇ ਵਾਜਬ ਵੀ ਆ, ਕਿਉਂਕਿ ਮੰਗਾਂ ਨਹੀਂ ਮੰਨੀਆਂ। ਤੁਸੀਂ ਦੇਖੋ ਵੀ ਸ਼ੰਭੂ ਬਾਰਡਰ ਦੇ ਉੱਤੇ 7 ਮਹੀਨੇ ਹੋ ਗਏ ਜੀ ਕਿਸਾਨਾਂ ਨੂੰ ਬੈਠਿਆਂ। ਉਹ ਕੋਈ ਉੱਥੇ ਬਹਿਣ ਵਾਸਤੇ ਥੋੜ੍ਹੀ ਘਰੋਂ ਨਿਕਲੇ ਸੀ, ਤਾਂ ਦਿੱਲੀ ਜਾਣ ਵਾਸਤੇ ਨਿਕਲੇ ਸੀ। ਪਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਰੋਕ ਲਏ ਤੇ ਨਾ ਉਹ ਅੱਗੇ ਜਾਣ ਦਿੰਦੇ ਆ ਤੇ ਨਾ ਉਹ ਬੈਰੀਕੇਡ ਚੱਕਦੇ ਆ। ਤੇ ਹਾਈ ਕੋਰਟ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਆ, ਪਰ ਫੇਰ ਵੀ ਨਹੀਂ ਮੰਨਦੇ ਗੇ ਉਹ। ਸੁਪਰੀਮ ਕੋਰਟ ਨੇ ਗੱਲ ਕਹੀ ਸੀ, ਫੇਰ ਨਹੀਂ ਮੰਨਦੇ ਉਹ। ਉਹ ਇੱਕੋ ਗੱਲ ਕਰੀ ਜਾਂਦੇ ਆ, ਤੁਸੀਂ ਜਾਓ ਬਿਨਾਂ ਟਰੈਕਟਰ ਟਰਾਲੀਆਂ ਤੋਂ ਜਾਓ। ਆਹ ਡਰਾਮੇਬਾਜ਼ੀ ਕਰੀ ਜਾਂਦਾ ਉੱਥੋਂ ਦਾ ਪ੍ਰਸ਼ਾਸਨ, ਹਰਿਆਣੇ ਦੀ ਸਰਕਾਰ।
ਸੋ ਹਰਿਆਣੇ ਦੇ ਵਿੱਚ ਕਿਸਾਨਾਂ ਦਾ ਵਿਰੋਧ ਜਿਹੜਾ ਉਹ ਸਿਰੇ ਦੇ ਉੱਤੇ ਆ ਤੇ ਕਿਸਾਨਾਂ ਦੇ ਵੱਲੋਂ ਹੁਣ ਬੀਜੇਪੀ ਦੇ ਵੱਖ-ਵੱਖ ਉਮੀਦਵਾਰਾਂ ਨੂੰ ਵੱਖ-ਵੱਖ ਥਾਵਾਂ ਤੇ ਜਦੋਂ ਪ੍ਰਚਾਰ ਕਰਨ ਆਉਂਦੇ ਘੇਰਾ ਪਾਇਆ ਜਾਂਦਾ। ਲੰਘੇ ਕੱਲ੍ਹ ਪਤਾ ਲੱਗਾ ਅਨਿਲ ਵਿਜ ਨੂੰ ਵੀ ਘੇਰਿਆ, ਫਿਰ ਇੱਕ ਹੋਰ ਵੀ ਨੇਤਾ ਨੂੰ ਘੇਰਿਆ ਹੈਗਾ। ਸੋ ਇਸ ਤਰੀਕੇ ਦੇ ਵੇਰਵੇ ਆ। ਐਤਵਾਰ ਨੂੰ ਜੀਂਦ ਦੇ ਵਿੱਚ ਕਿਸਾਨ ਮਹਾਪੰਚਾਇਤ ਹੋਈ ਸੀ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ। ਇਹਦੇ ਵਿੱਚ ਅਭਿਮਨਿਊ ਕੋਹਾੜ, ਜਗਜੀਤ ਸਿੰਘ ਡੱਲੇਵਾਲ ਤੇ ਕਈ ਹੋਰ ਕਿਸਾਨ ਆਗੂ ਪਹੁੰਚੇ ਸੀ, ਵੱਡੇ ਗਿਣਤੀ ਦੇ ਵਿੱਚ ਕਿਸਾਨ ਆਏ ਸੀ। ਸੋ ਮਤਲਬ ਕਹਿਣ ਦਾ ਇਹ ਜੀ ਕਿ ਬੀਜੇਪੀ ਨੂੰ ਇੱਥੇ ਚੁਣੌਤੀ ਦਾ ਸਾਹਮਣਾ ਕਿਸਾਨਾਂ ਕਰਕੇ ਵੀ ਆ, ਖਿਡਾਰੀਆਂ ਕਰਕੇ ਵੀ ਆ, 10 ਸਾਲ ਤੋਂ ਇਹਨਾਂ ਦੀ ਸਰਕਾਰ ਆ, ਇਹਨਾਂ ਨੇ ਆਸਾਂ ਦੇ ਉੱਤੇ ਬੂਰ ਨਹੀਂ ਲਾਇਆ, ਇਹਦੇ ਕਰਕੇ ਵੀ ਆ, ਹੋਰ ਵੀ ਕਈ ਕਾਰਨ ਬਣਦੇ ਆ। ਸੋ ਇਹ ਹੈ ਜੀ ਕਿ ਬੀਜੇਪੀ ਫਿਰ ਵੀ ਚਾਹੁੰਦੀ ਵੀ ਉੱਥੇ ਅਸੀਂ ਹੈਟ੍ਰਿਕ ਮਾਰੀਏ। ਮੈਨੂੰ ਲੱਗਦਾ ਹੈਟ੍ਰਿਕ ਵੱਜਦੀ ਨਹੀਂ। ਕੱਲ੍ਹ ਨੂੰ ਕੋਈ ਜੋੜ ਤੋੜ ਦੀ ਸਿਆਸਤ ਹੋਰ ਹੋ ਜੇ ਵੀ ਆਮ ਆਦਮੀ ਪਾਰਟੀ ਵੋਟਾਂ ਹੀ ਇੰਨੀਆਂ ਤੋੜ ਜਾਵੇ ਵੀ ਭਾਈ ਬੀਜੇਪੀ ਨੂੰ ਫਾਇਦਾ ਹੋ ਜੇ, ਤੇ ਇਹ ਸਮਾਂ ਦੱਸੂਗਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਹੁਣ Punjab ਦੀ ਗੱਲ ਕਰਦੇ ਹਾਂ ਜੀ। ਗਿੱਦੜਬਾਹਾ ਵਾਲੀ ਜ਼ਿਮਨੀ ਚੋਣ ਦੇ ਵੱਲ ਹਰ ਇੱਕ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਉਧਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਨੇ ਕਹਿੰਦੇ ਗਿੱਦੜਬਾਹਾ ਤੋਂ ਉਮੀਦਵਾਰ ਐਲਾਨ ਦਿੱਤਾ ਹੈ ਜੀ, ਕੌਣ?
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਇਹਦੇ ਉੱਤੇ ਹੈਰਾਨੀ ਬਹੁਤ ਹੋਊਗੀ, ਆਉਂਦੇ ਸਮੇਂ ਦੇ ਵਿੱਚ ਵੀ ਇਸ ਗੱਲ ਤੇ ਚਰਚਾ ਚੱਲੂਗੀ ਵੀ ਯਾਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਨੇ ਤੇ ਫਰੀਦਕੋਟ ਦੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਨੇ ਇਹ ਫੈਸਲਾ ਕਿਉਂ ਕੀਤਾ ਹੋਇਆ। ਤੁਸੀਂ ਦੇਖੋ ਵੀ ਗੱਲ ਬੜੀ ਸਾਫ਼ ਤੇ ਸਪਸ਼ਟ ਹੈ। ਇੱਕ ਤਾਂ ਗਿੱਦੜਬਾਹੇ ਦੀ ਚੋਣ ਵਾਸਤੇ ਹਾਲੇ ਤੱਕ ਕੋਈ ਵੀ ਐਲਾਨ ਨਹੀਂ ਹੋਇਆ ਸਿਆਸੀ ਤੌਰ ਤੇ, ਤੇ ਜਾਂ ਕਹਿ ਲਈਏ ਚੋਣ ਕਮਿਸ਼ਨ ਨੇ ਹਾਲੇ ਤੱਕ ਕੋਈ ਤਰੀਕ ਨਹੀਂ ਐਲਾਨੀ, ਪਰ ਕਾਹਲੀ ਕਿੰਨੀ ਆ। ਉਸ ਕਾਹਲੀ ਦੇ ਵਿੱਚ ਮਨਦੀਪ ਸਿੰਘ ਸਿੱਧੂ ਨੂੰ, ਦੀਪ ਸਿੱਧੂ ਦੇ ਭਰਾ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਐਲਾਨਿਆ ਕਿਹਨੇ? ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਤੇ ਫਰੀਦਕੋਟ ਦੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਨੇ। ਇਹਨਾਂ ਦੋਵਾਂ ਨੇ ਇਹ ਗੱਲ ਕਹੀ ਹੈ ਕਿ ਦੀਪ ਸਿੱਧੂ ਦਾ ਭਰਾ ਮਨਦੀਪ ਸਾਡੇ ਵੱਲੋਂ ਪਾਰਟੀ ਦਾ ਉਮੀਦਵਾਰ ਹੋਊਗਾ, ਯਾਨੀ ਕਿ ਪੰਥਕ ਉਮੀਦਵਾਰ ਇਹ ਹੋਊਗਾ। ਹੁਣ ਅਗਲੀ ਗੱਲ ਇਹ ਹੈ ਵੀ ਅੰਮ੍ਰਿਤਪਾਲ ਦੇ ਸਾਥੀਆਂ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਖਿਲਾਰਾ ਪੈਣ ਦੀ ਸੰਭਾਵਨਾ। ਤੁਹਾਨੂੰ ਚੇਤੇ ਹੋਣਾ ਆਪਾਂ SadeAala Radio ਦੇ ਉੱਤੇ ਕਈ ਮਹੀਨੇ ਪਹਿਲਾਂ ਖਬਰ ਸਾਂਝੀ ਕੀਤੀ ਸੀ ਕਿ ਪ੍ਰਧਾਨ ਮੰਤਰੀ ਬਾਜੇਕੇ ਦੇ ਪੁੱਤ ਨੇ ਐਲਾਨ ਕੀਤਾ ਸੀ ਕਿ ਮੇਰਾ ਪਿਤਾ ਜੇਲ੍ਹ ਦੇ ਵਿੱਚ ਬੈਠਾ ਹੀ ਚੋਣ ਲੜੂਗਾ। ਉਹਨੇ ਕਹਤਾ ਜੀ ਕਿ ਮੇਰਾ ਪਿਤਾ ਚੋਣ ਲੜੂਗਾ ਤੇ ਅੰਮ੍ਰਿਤਪਾਲ ਦੇ ਪਿਤਾ ਨੇ ਮਨਦੀਪ ਸਿੰਘ ਸਿੱਧੂ ਨੂੰ ਖੜਾ ਕਰਤਾ। ਤੇ ਕੀ ਜੇਲ੍ਹ ਦੇ ਵਿੱਚ ਬੈਠੇ ਲੋਕ ਇਹ ਨਹੀਂ ਸੋਚਣਗੇ ਵੀ ਅਸੀਂ ਅੰਮ੍ਰਿਤਪਾਲ ਦੇ ਪਿੱਛੇ ਲੱਗ ਕੇ ਝੁੱਗਾ ਚੌੜ ਕਰਵਾ ਲਿਆ, ਅੰਮ੍ਰਿਤਪਾਲ ਆਪ MP ਬਣ ਗਿਆ, ਉਹਨਾਂ ਦੇ ਪਰਿਵਾਰਕ ਮੈਂਬਰ ਹੋਰਨਾਂ ਬੰਦਿਆਂ ਦਾ ਐਲਾਨ ਕਰੀ ਜਾਂਦੇ ਆ, ਸਾਡੇ ਟੱਬਰ ਨੇ ਜਿਹੜਾ ਐਲਾਨ ਕੀਤਾ ਹੁੰਦਾ ਉਹਦਾ ਸਮਰਥਨ ਕਰਕੇ ਨਹੀਂ ਰਾਜ਼ੀ ਅੰਮ੍ਰਿਤਪਾਲ ਦਾ ਪਰਿਵਾਰ ਤੇ ਖੁਦ ਅੰਮ੍ਰਿਤਪਾਲ, ਤੇ ਅਸੀਂ ਫਿਰ ਖੱਟਿਆ ਕੀ ਆ? ਕਿਤੇ ਖਾਣ ਪੀਣ ਨੂੰ ਬਾਂਦਰੀ ਟੰਬੇ ਖਾਣ ਨੂੰ ਰਿੱਛ ਵਾਲੀ ਗੱਲ ਤਾਂ ਨਹੀਂ ਬਣ ਗਈ। ਸੋ ਮੈਨੂੰ ਲੱਗਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਰੌਲਾ ਪਊਗਾ ਕਿ ਹੁਣ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਜਾਂ ਜਿਹੜੇ ਅੰਮ੍ਰਿਤਪਾਲ ਦੇ ਜਿਹੜੇ ਪਿਤਾ ਦੇ ਵੱਲੋਂ ਐਲਾਨੇ ਗਏ ਉਮੀਦਵਾਰ ਦੇ ਹੱਕ ਦੇ ਵਿੱਚ ਤੇ ਪਰਿਵਾਰ ਇਹ ਗੱਲ ਕਹਿ ਦੂਗਾ ਪ੍ਰਧਾਨ ਮੰਤਰੀ ਬਾਜੇਕੇ ਦਾ ਕਿ ਭਾਈ ਅਸੀਂ ਤਾਂ ਚੋਣ ਲੜਦੀ ਨਹੀਂ ਸੀ, ਸਾਡੇ ਮੁੰਡੇ ਨੇ ਤਾਂ ਵੈਸੇ ਹੀ ਗੱਲ ਕਹਿਤੀ, ਉਹ ਚੋਣ ਜਿਹੜੇ ਲੜ ਰਿਹਾ ਅਸੀਂ ਤਾਂ ਉਹਦਾ ਸਮਰਥਨ ਕਰਦੇ ਹਾਂ। ਸੋ ਪ੍ਰਧਾਨ ਮੰਤਰੀ ਬਾਜੇ ਕੇ ਭਾਵੇਂ ਇੱਕ ਸਧਾਰਨ, ਇੱਕ ਉਰਲੀਆਂ ਪਰਲੀਆਂ ਛੱਡਣ ਵਾਲਾ, ਇੱਕ ਠੋਕਲੇ ਛੱਡਣ ਵਾਲਾ ਬੰਦਾ ਮੰਨੀਏ, ਪਰ ਇਹ ਤਾਂ ਉਹਦੀ ਡੈਡੀਕੇਸ਼ਨ ਸੀ ਵੀ ਭਾਵੇਂ ਗਲਤ ਰਿਹਾ ਤੇ ਭਾਵੇਂ ਸਹੀ ਰਿਹਾ, ਉਹ ਅੰਮ੍ਰਿਤਪਾਲ ਦੇ ਪਿੱਛੇ ਰਿਹਾ, ਉਹਦੇ ਪਿੱਛੇ ਹੀ ਹੁਣ ਤੱਕ ਜੇਲ੍ਹ ਦੇ ਵਿੱਚ ਗਿਆ, ਉਹਦੇ ਉੱਤੇ ਵੀ NSA Amritpal ਕਰਕੇ ਲੱਗੀ ਹੈ, ਹੋਰ ਉਹਨੇ ਕਿਹੜਾ ਕੋਈ ਕੱਦੂ 'ਚ ਤੀਰ ਮਾਰਿਆ ਸੀ। ਪਰ ਗੱਲ ਇਹ ਵੀ ਜੇਕਰ ਅੱਜ ਉਹਦੇ ਪਰਿਵਾਰ ਦੇ ਵੱਲੋਂ ਕੀਤੀ ਗਈ ਗੱਲ ਦੀ ਆਪਾਂ ਉਲੰਘਣਾ ਕਰਕੇ ਤੇ ਆਪਦਾ ਬੰਦਾ ਖੜਾ ਕਰਦੇ, ਮੇਰਾ ਖਿਆਲ ਹੈ ਵੀ ਆਉਂਦੇ ਸਮੇਂ 'ਚ ਰੌਲਾ ਪਊਗਾ ਜੀ।
ਬਿਲਕੁਲ ਸਹੀ ਟਹਿਣਾ ਸਾਹਿਬ, ਹੋ ਸਕਦਾ ਕਿ ਆਉਂਦੇ ਸਮੇਂ 'ਚ ਰੌਲਾ ਪੈ ਜਾਏ। ਖੈਰ ਅੱਗੇ ਵਧਦੇ ਹਾਂ, Ravneet Bittu ਹੋਰਾਂ ਦੀ ਗੱਲ ਕਰਦੇ ਹਾਂ ਜੀ। ਰਾਹੁਲ ਗਾਂਧੀ ਹੋਰਾਂ ਦੇ ਖਿਲਾਫ ਜਿਹੜਾ ਬਿਆਨ ਦਿੱਤਾ ਹੈ, ਜਿਹਦੇ ਬਾਰੇ 'ਚ ਕੱਲ ਵੀ ਆਪਾਂ ਖਬਰਾਂ ਦੇ ਵਿੱਚ ਚਰਚਾ ਕੀਤੀ ਸੀ, ਕਹਿੰਦੇ ਇਸ ਬਿਆਨ ਦੇ ਉੱਪਰ ਸਿਆਸਤ ਹੁਣ ਕਾਫੀ ਜ਼ਿਆਦਾ ਭਖੀ ਹੋਈ ਹੈ ਜੀ।
ਦੇਖੋ ਜੀ, ਸਿਆਸਤ ਹੀ ਭਖਣੀ ਆ, ਹੋਰ Punjab ਦੇ ਵਿੱਚ ਹੁੰਦਾ ਕੀ। ਪਰ ਤੁਸੀਂ ਇਹ ਸੋਚ ਕੇ ਦੇਖੋ, Ravneet Bittu, ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਆਪਸ ਦੇ ਵਿੱਚ ਭਿੜ ਰਹੇ, ਸ਼ਬਦੋ ਸ਼ਬਦੀ ਹੋ ਰਹੇ ਆ, ਤੇ ਬੀਜੇਪੀ ਜਾਂ ਬਾਕੀ ਵਿਰੋਧੀ ਪਾਰਟੀਆਂ ਕਿੰਨੀਆਂ ਖੁਸ਼ ਹੋਣਗੀਆਂ ਵੀ ਭਾਈ ਆਹੀ ਆ ਸਿੱਖ, ਇਹ ਐਂ ਹੀ ਸੌਂਕਣਾ ਵਾਂਗੂ ਲੜਦੇ ਹੁੰਦੇ ਆ, ਇਹੀ ਇਹਨਾਂ ਦਾ ਕਿਰਦਾਰ ਆ ਤੇ ਇਹੀ ਇਹਨਾਂ ਦੀ ਪਛਾਣ ਆ। ਕੀ ਉਹ ਇਹ ਨਹੀਂ ਸੋਚਦੇ ਹੋਣਗੇ ਕਿ Ravneet Bittu ਆ ਜਿਹੜਾ ਉਹ ਆਪਣੇ ਸਾਬਕਾ ਆਕਾ ਨੂੰ ਪੈ ਨਿਕਲਿਆ ਤੇ ਭਾਈ ਉਹਨੂੰ ਫਿਰ ਕਾਂਗਰਸ ਦੇ ਕਈ ਨੇਤਾ ਪੈ ਨਿਕਲੇ ਤੇ Ravneet Bittu ਉਹਨਾਂ ਨੂੰ ਹੁਣ ਮੋੜਵੇਂ ਉੱਤਰ ਦੇ ਰਿਹਾ। ਉਹ ਤਾਂ ਮੇਰਾ ਖਿਆਲ ਚਾਹੁੰਦੇ ਹੋਣੇ ਵੀ ਇੱਦਾਂ ਦਾ ਕੁਝ ਹੁੰਦਾ ਰਹੇ। Ravneet Bittu ਨੇ ਕਿਹਾ ਸੀ ਰਾਹੁਲ ਗਾਂਧੀ ਨੰਬਰ 1 ਅੱਤਵਾਦੀ ਦੇਸ਼ ਦਾ, ਉਹਦੇ ਫੜਨ ਦੇ ਉੱਤੇ ਇਨਾਮ ਮਿਲਣਾ ਚਾਹੀਦਾ, ਏਜੰਸੀਆਂ ਨੂੰ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ, ਇਹਦੇ ਤਾਂ ਚਹੇਤੇ ਤੇ ਦੋਸਤ ਪਰਿਵਾਰਕ ਮੈਂਬਰ ਬਾਹਰਲੇ ਮੁਲਕ 'ਚ ਬੈਠੇ ਆ, ਇਹਨੂੰ Bharat ਨਾਲ ਪਿਆਰ ਹੀ ਨਹੀਂ, ਇਹ ਤਾਂ ਜੀ ਉੱਥੋਂ ਦੇ ਖਾਲਿਸਤਾਨੀਆਂ ਦੇ ਸਮਰਥਨ ਦੇ ਵਿੱਚ ਬੋਲੀ ਬੋਲਦਾ, ਫਲਾਂਟਿੰਗ ਇੱਦਾਂ ਕਹੀਆਂ ਗੱਲਾਂ। ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਕਹੀ ਕਿ ਇਸ ਬੰਦੇ ਨੂੰ ਇਲਾਜ ਕਰਾਉਣਾ ਚਾਹੀਦਾ, ਇਹਦਾ ਦਿਮਾਗ ਹਿੱਲ ਗਿਆ, ਇਹ ਆਪਣੇ ਸਿਆਸੀ ਨੇਤਾ ਦੇ ਬਾਰੇ ਹੁਣ ਇਹੋ ਜਿਹੀਆਂ ਗੱਲਾਂ ਕਰਦਾ ਜਿਹਨੇ ਇਹਨੂੰ 3 ਵਾਰ ਮੈਂਬਰ ਪਾਰਲੀਮੈਂਟ ਬਣਾਇਆ। ਹੁਣ Ravneet Bittu ਪੈ ਨਿਕਲਿਆ, ਉਹ ਕਹਿੰਦਾ ਜੀ ਵੜਿੰਗ ਤੇ ਬਾਜਵਾ ਦੀ ਬਵਾਸੀਰ ਦਾ ਇਲਾਜ ਮੈਂ ਕਰਵਾਉਣਾ ਦਿੱਲੀ ਦੇ ਵਿੱਚ, ਇਹਨਾਂ ਦਾ ਇਲਾਜ ਦਿੱਲੀ ਦੇ ਵਿੱਚ ਹੀ ਹੋਣਾ, ਮੈਂ ਪ੍ਰਧਾਨ ਮੰਤਰੀ ਨੂੰ ਕਹਿ ਕੇ ਚੰਗਾ ਹਸਪਤਾਲ ਬੁੱਕ ਕਰਵਾਉਣਾ। ਇਹ ਦੇਖੋ ਜੀ ਰਾਜਾ ਵੜਿੰਗ ਦੇ ਪ੍ਰਧਾਨਗੀ ਦੇ ਲਈ ਆਹ ਵੀ ਕੀਤਾ, ਇਹਨੇ ਆਹ ਵੀ ਕੀਤਾ। ਮਤਲਬ ਇਹ ਆ ਵੀ ਇੱਕ ਦੂਜੇ ਦਾ ਜਲੂਸ ਕੱਢੀ ਜਾਂਦੇ ਆ। ਪਰ Ravneet Bittu ਨੂੰ ਤੋਲ ਕੇ ਬੋਲਣਾ ਚਾਹੀਦਾ। Ravneet Bittu ਨੂੰ ਜੇਕਰ ਉਹ ਬੋਲਦਾ ਅੱਜ ਰਾਹੁਲ ਗਾਂਧੀ ਬਾਰੇ, ਤਾਂ ਬੀਜੇਪੀ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਇੰਨੇ ਦਹਾਕੇ ਜਿੱਥੇ ਲਾ ਕੇ ਆਇਆ, ਜਿਹੜੀ ਪਾਰਟੀ ਦੇ ਵਿੱਚੋਂ ਇਹਦਾ ਦਾਦਾ, ਇਹਦਾ ਪਰਿਵਾਰ ਬਾਕੀ ਕਾਂਗਰਸ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਰਿਹਾ, ਮੁੱਖ ਮੰਤਰੀ ਤੱਕ ਦੇ ਅਹੁਦੇ ਦੇ ਵਿੱਚ ਰਿਹਾ ਇਹਨਾਂ ਦਾ ਪਰਿਵਾਰ, MLA ਬਣੇ, ਮੰਤਰੀ ਬਣੇ। ਜੇਕਰ ਅੱਜ ਇਹ ਬੰਦਾ ਉਸ ਪਾਰਟੀ ਦੇ ਬਾਰੇ ਬੋਲਦਾ ਤੇ ਕੱਲ ਨੂੰ ਬੀਜੇਪੀ ਨੂੰ ਵੀ ਲੱਕੋਂ ਲਾਊਗਾ। ਜਿਹੜੇ ਬੰਦੇ ਨੂੰ ਆਦਤ ਪਈ ਹੁੰਦੀ ਆ, ਆਪਾਂ ਇਹ ਗੱਲ ਕਹਿੰਦੇ ਨਾ ਵੀ ਬੰਦਾ ਨੂੰ ਫਲਾਣੇ ਨੂੰ ਚੁਗਲੀ ਕਰਨ ਦੀ ਬਹੁਤ ਆਦਤ ਆ ਯਾਰ, ਕਿਨਾਰਾ ਕਰੋ, ਇਹ ਬੰਦਾ ਭਸੂੜੀ ਪਵਾ ਦਿੰਦਾ, ਕਿਨਾਰਾ ਕਰੋ। ਤੇ ਫਿਰ ਭਾਈ ਬੀਜੇਪੀ ਦੇ ਸੂਝਵਾਨ ਬੰਦੇ ਸ਼ਾਇਦ ਇਹ ਸੋਚਦੇ ਹੁਣ ਜੇਕਰ ਹਨ ਉਹਨਾਂ ਦੇ ਵਿੱਚ, ਇਹ ਭਾਈ ਜੇਕਰ ਉਹਨਾਂ ਦੀ ਗੱਲ ਨਹੀਂ ਬਣੀ, ਉਹਨਾਂ ਦਾ ਸਕਾ ਨਹੀਂ ਹੋਇਆ, ਤਾਂ ਕੀ ਪਤਾ ਕੱਲ ਨੂੰ ਸਾਡੇ ਦੁਆਲੇ ਨਾ ਹੋ ਜਾਏ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਭੂੰਦੜ ਹੋਰਾਂ ਦਾ ਬਿਆਨ ਵੀ ਸਾਹਮਣੇ ਆਇਆ, ਉਹ ਕਹਿੰਦੇ ਕਿ ਅਕਾਲੀ ਦਲ ਖਤਮ ਹੋਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਉਹ ਕਾਮਯਾਬ ਨਹੀਂ ਹੋਣਗੀਆਂ।
ਹਾਂ ਬਿਲਕੁਲ ਜੀ, ਨਾ ਕਾਮਯਾਬ ਹੋਣ, ਅਸੀਂ ਵੀ ਇਹ ਚਾਹੁੰਦੇ ਹਾਂ ਕਿ ਭਾਈ ਖੇਤਰੀ ਪਾਰਟੀਆਂ ਜਿਉਂਦੀਆਂ ਰਹਿਣ, ਆਪਾਂ ਸਾਰੇ ਹੀ ਇਹ ਗੱਲ ਚਾਹੁੰਦੇ ਹਾਂ। ਪਰ ਭਾਈ ਉਹ ਜਿਉਂਦੀਆਂ ਰੱਖਣ ਵਾਲੀ ਖੁਦ ਵੀ ਗੱਲ ਕਰਨ ਨਾ, ਹੁਣ ਕਿਸੇ ਨੇ ਹੋਰ ਅਲਾਦੀਨ ਨੇ ਆ ਕੇ ਤੇ ਜਿਉਂਦੀਆਂ ਰੱਖਣੀਆਂ ਨਹੀਂ। ਪਰ ਗੱਲ ਇਹ ਜੀ ਕਿ ਜਿਸ ਤਰੀਕੇ ਦੇ ਨਾਲ ਭੂੰਦੜ ਸਾਹਿਬ ਦੇ ਵੱਲੋਂ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਵਿੱਚ ਬਿਆਨ ਦਿੱਤਾ ਗਿਆ, ਉਹਨਾਂ ਨੇ ਆਪਣੇ ਦਿਲ ਦੀ ਗੱਲ ਕਹੀ ਆ, ਉਹਦੇ ਉੱਤੇ ਨਵੀਆਂ ਖਬਰਾਂ ਬਣੀਆਂ। ਉਹ ਅਸਲ ਦੇ ਵਿੱਚ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਵਿੱਚ ਮੱਥਾ ਟੇਕਣ ਗਏ, ਉਹਨਾਂ ਨੇ ਇੱਥੇ ਗੱਲ ਕਹੀ ਆ। ਉਹ ਕਹਿੰਦੇ ਦੇਖੋ ਜੀ, ਅਕਾਲੀ ਦਲ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਪਹਿਲਾਂ ਵੀ ਬਹੁਤ ਵਾਰ ਹੋਈਆਂ, ਅੱਜ ਵੀ ਹੋ ਰਹੀਆਂ। ਅਕਾਲੀ ਦਲ ਖਤਮ ਹੋਇਆ ਨਹੀਂ, ਅਕਾਲੀ ਦਲ ਇੱਦਾਂ ਖਤਮ ਹੋਣਾ ਨਹੀਂ। ਉਹ ਕਹਿੰਦੇ ਜੀ ਕਿ ਦੇਖੋ ਅਕਾਲੀ ਦਲ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹੇ ਆ, ਇਹ ਬਹੁਤ ਸਿਆਸਤ ਦੇ ਤਹਿਤ ਸਾਰਾ ਕੁਝ ਕੁਝ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ, ਪਰ ਉਹ ਕਹਿੰਦੇ ਪਰਵਾਹ ਦੀ ਗੱਲ ਕੋਈ ਨਹੀਂ, ਅਕਾਲੀ ਦਲ ਮੁੜ ਕੇ ਪੈਰਾਂ ਸਿਰ ਖੜਾ ਹੋਊਗਾ। ਅਕਾਲੀ ਦਲ ਚੁਣੌਤੀਆਂ ਨੂੰ ਪਾਰ ਕਰਕੇ ਹੀ ਇੱਥੋਂ ਤੱਕ ਪਹੁੰਚਿਆ ਹੋਇਆ। ਉਹਨਾਂ ਨੇ ਆਹ ਗੱਲ ਕਹੀ ਆ। ਵੈਸੇ ਸੁਖਬੀਰ ਸਿੰਘ ਬਾਦਲ ਤੇ ਜਿਹੜੇ ਹੁਣ ਬਗਾਵਤ ਕਰਨ ਵਾਲੇ ਅਕਾਲੀ ਆ, ਉਹ ਠੰਡੇ ਜਿਹੇ ਹੋ ਕੇ ਬੈਠੇ ਆ ਹਾਲ ਦੀ ਘੜੀ, ਕਿਉਂਕਿ ਮਾਮਲਾ ਜਥੇਦਾਰ ਸਾਹਿਬ ਕੋਲੇ ਆ। ਵੱਖ-ਵੱਖ ਮੰਤਰੀਆਂ ਨੇ, ਸਾਬਕਾ ਮੰਤਰੀਆਂ ਨੇ ਸਮੇਤ ਸੁਖਬੀਰ ਤੇ ਬੀਬੀ ਜਗੀਰ ਕੌਰ ਤੇ ਭੂੰਦੜ ਸਾਹਿਬ ਤੇ ਚਲੋ ਹੁਣ ਕਾਰਜਕਾਰੀ ਪ੍ਰਧਾਨ ਆ, ਤੇ ਉਧਰ ਆਪਾਂ ਗੱਲ ਕਰੀਏ ਚੰਦੂ ਮਾਜਰਾ ਦੀ, ਮਲੂਕਾ ਦੀ, ਉਧਰ ਹੋਰ ਮੰਤਰੀਆਂ ਦੀ ਗੱਲ ਕਰੀਏ, ਸਾਰਿਆਂ ਨੇ ਆਪਣਾ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਨੇ ਦਿੱਤਾ। ਹੁਣ ਜਥੇਦਾਰ ਸਾਹਿਬ ਕੀ ਸਜ਼ਾ ਲਾਉਂਦੇ ਆ, ਕੀ ਫੈਸਲਾ ਕਰਦੇ ਆ, ਇਹਦੇ ਵੱਲ ਸਭ ਦਾ ਧਿਆਨ ਟਿਕਿਆ ਰਹਿਣਾ। ਤੇ ਗਿੱਦੜਬਾਹਾ ਦੀ ਜ਼ਿਮਨੀ ਚੋਣ ਭਾਈ ਸਿਰ ਦੇ ਉੱਤੇ ਆ, ਇਸ ਚੋਣ ਦੇ ਵਿੱਚੋਂ ਕੀ ਨਿਕਲਦਾ, ਉਹਦਾ ਹਰਸਿਮਰਤ ਕੌਰ ਬਾਦਲ ਨੂੰ ਕਮਾਨ ਸੌਂਪੀ ਹੋਈ ਆ, ਉਹ ਕਿੰਨੀ ਕੁ ਹੁਸ਼ਿਆਰੀ ਨਾਲ, ਕਿੰਨੀ ਕੁ ਕਾਬਲੀਅਤ ਦੇ ਨਾਲ ਇੱਥੇ ਸਾਰਾ ਕੁਝ ਮੈਨੇਜ ਕਰਦੇ ਆ, ਇਹਦੇ ਵੱਲ ਸਭ ਦਾ ਧਿਆਨ ਟਿਕਿਆ ਰਹਿਣਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਹੁਣ ਖੇਡ ਦੀ ਗੱਲ ਕਰਦੇ ਹਾਂ, ਹਾਕੀ ਸਾਡੀ ਖੇਡ ਹੈ ਜੀ, ਉਹਦੀ ਗੱਲ ਕਰਦੇ ਹਾਂ। Bharat ਏਸ਼ੀਅਨ ਹਾਕੀ ਚੈਂਪੀਅਨਸ਼ਿਪ ਦੇ ਫਾਈਨਲ 'ਚ ਪਹੁੰਚ ਗਿਆ ਜੀ।
ਬਿਲਕੁਲ ਜੀ ਬਿਲਕੁਲ, ਪਹੁੰਚ ਗਿਆ, ਇਹ ਗੱਲ ਸੱਚੀ ਆ। ਤੇ ਅੱਜ ਫਾਈਨਲ ਮੁਕਾਬਲਾ ਹੋਣਾ ਭਾਰਤੀ ਸਮੇਂ ਦੇ ਮੁਤਾਬਕ ਲਗਭਗ ਸ਼ਾਮੀ 3:30 ਵਜੇ ਚੀਨ ਦੇ ਨਾਲ ਫਾਈਨਲ ਮੁਕਾਬਲਾ ਹੋਊਗਾ। ਤੇ ਲੰਘੇ ਕੱਲ ਪਤਾ ਲੱਗਾ ਜੀ ਕਿ Bharat ਨੇ ਦੱਖਣੀ ਕੋਰੀਆ ਨੂੰ 4-1 ਦੇ ਫਰਕ ਨਾਲ ਹਰਾਇਆ। Bharat 6ਵੀਂ ਵਾਰ ਏਸ਼ੀਅਨ ਹਾਕੀ ਚੈਂਪੀਅਨਸ ਟਰਾਫੀ ਦੇ ਫਾਈਨਲ ਮੁਕਾਬਲੇ ਦੇ ਵਿੱਚ ਪਹੁੰਚਿਆ। 4-1 ਦੇ ਫਰਕ ਦੇ ਨਾਲ ਲੰਘੇ ਕੱਲ ਚੀਨ ਦੇ ਵਿੱਚ ਹੀ ਮੁਕਾਬਲਾ ਜਿਹੜਾ ਹੋ ਰਿਹਾ, ਉਹਦੇ ਵਿੱਚ ਦੱਖਣੀ ਕੋਰੀਆ ਨੂੰ Bharat ਨੇ ਹਰਾਇਆ। ਹਰਮਨਪ੍ਰੀਤ ਸਿੰਘ ਜਿਹੜਾ ਕਿ ਇਸ ਵੇਲੇ ਭਾਰਤੀ ਹਾਕੀ ਟੀਮ ਦਾ ਕਪਤਾਨ ਆ, ਉਹਨੇ ਸਭ ਤੋਂ ਵੱਧ ਗੋਲ ਕੀਤੇ ਆ। 6ਵੀਂ ਵਾਰ Bharat ਆ ਜਿਹੜਾ ਉਹ ਇਸ ਹਾਕੀ ਚੈਂਪੀਅਨਸ਼ਿਪ ਦੇ ਵਿੱਚ ਤੇ ਇੱਥੇ ਇਸ ਮੁਕਾਮ ਤੱਕ ਪਹੁੰਚਿਆ ਹੈਗਾ। ਸੋ ਵਧੀਆ ਗੱਲ ਹੈ ਜੀ, ਸਾਡੇ ਹਾਕੀ ਖਿਡਾਰੀ ਜ਼ਿੰਦਾਬਾਦ ਰਹਿਣ। ਇਹਨਾਂ ਹਾਕੀ ਖਿਡਾਰੀਆਂ ਵਿੱਚ ਵੱਡੀ ਗਿਣਤੀ ਦੇ ਵਿੱਚ ਖਿਡਾਰੀ Punjabi ਆ, ਸਾਰੇ ਖਿਡਾਰੀ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ ਜੀ, ਉਹਦੇ ਬਾਰੇ ਚ ਵੀ ਗੱਲ ਕਰ ਲਈਏ ਜੀ। ਮਨਰੇਗਾ ਕਾਮਿਆਂ ਨੂੰ ਕਹਿੰਦੇ ਕੈਂਟਰ ਨੇ ਕੁਚਲ ਦਿੱਤਾ, ਜਿਹਦੇ ਕਰਕੇ 4 ਲੋਕਾਂ ਦੀ ਮੌਤ ਹੋ ਗਈ ਹੈ ਜੀ।
ਇਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਸੁਨਾਮ ਖੇਤਰ ਆ ਤੇ ਸੁਨਾਮ ਦੇ ਵਿੱਚ ਪਿੰਡ ਬਿਸ਼ਨਪੁਰਾ, ਇੱਥੋਂ ਦੀ ਖਬਰ ਹੈ ਜੀ, ਮਨਰੇਗਾ ਕਾਮੇ ਜਿਹੜੇ ਉਹ ਆਪਦਾ ਕੰਮਕਾਜ ਕਰਕੇ ਕੋਈ ਕੰਮ ਕਰੀ ਜਾਂਦਾ ਸੀ, ਕੋਈ ਰੋਟੀ ਖਾਣ ਲੱਗਾ ਸੀ, ਤੇ ਚਾਰ ਜਣੇ ਜਿਹੜੇ ਕਿ ਉੱਥੇ ਰੋਟੀ ਪਾਣੀ ਦਾ ਪ੍ਰਬੰਧ ਕਰੀ ਜਾਂਦੇ ਸੀ, ਤੇ ਬੇਕਾਬੂ ਹੋ ਕੇ ਇੱਕ ਕੈਂਟਰ ਆਇਆ ਤੇ ਉਹ ਇਹਨਾਂ ਦੇ ਉੱਤੇ ਚੜ੍ਹ ਗਿਆ ਤੇ ਇਹਨਾਂ ਚਾਰਾਂ ਨੂੰ ਕੁਚਲਤਾ ਤੇ ਚਾਰਾਂ ਦੀ ਮੌਤ ਹੋ ਗਈ ਆ। ਤੇ ਜਿਹੜੇ ਇਹ ਕਾਮੇ ਨੇ ਇਹ ਹੈ ਵੱਖ-ਵੱਖ ਘਰਾਂ ਦੇ ਸੀ, ਪਰ ਸੀਗੇ ਪਿੰਡ ਬਿਸ਼ਨਪੁਰਾ ਦੇ। ਸੋ ਉਹਨਾਂ ਘਰਾਂ ਦੇ ਵਿੱਚ ਸੋਗ ਪਸਰ ਗਿਆ। ਜਿਹੜਾ ਇਹ ਕੈਂਟਰ ਚਾਲਕ ਹੈ, ਇਹਨੇ ਘਟਨਾ ਤੋਂ ਬਾਅਦ ਤੇ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਲੋਕਾਂ ਨੇ ਫੜ ਕੇ ਇਹਨੂੰ ਪੁਲਿਸ ਦੇ ਹਵਾਲੇ ਕਰਤਾ। ਸੋ ਚਾਰ ਘਰਾਂ ਦੇ ਵਿੱਚ ਮੂਰਖ ਬੰਦੇ ਦੇ ਕਰਕੇ ਸੱਥਰ ਵਿਛੇ ਆ, ਤੇ Punjab ਦੇ ਵਿੱਚ ਮੂਰਖਾਂ ਦੀ ਕਮੀ ਕੋਈ ਨਹੀਂ। Punjab ਦੇ ਵਿੱਚ ਅੰਨ੍ਹੇਵਾਹ ਗੱਡੀ ਚਲਾਉਣ ਵਾਲੇ, Punjab ਦੇ ਵਿੱਚ ਮੂਰਖਤਾ ਕਰਨ ਵਾਲੇ, ਬਾਂਦਰਪੁਣਾ ਕਰਨ ਵਾਲੇ ਲੋਕ ਬਥੇਰੇ ਆ। ਤੁਸੀਂ ਦੇਖੋ, ਕਿਸੇ ਵੀ ਚੌਂਕ 'ਚ ਖੜ੍ਹ ਜਾਓ, ਕਿਤੇ ਵੀ ਖੜ੍ਹ ਜਾਓ, ਤੁਹਾਨੂੰ 70% ਲੋਕ ਇਹੋ ਜਿਹੇ ਦਿਸਣਗੇ ਜਿਹੜੇ ਕਿ ਕਾਰ ਚਲਾਉਂਦੇ ਹੋਏ ਫੋਨ ਦੀ ਵਰਤੋਂ ਕਰਦੇ ਆ, ਅੰਨ੍ਹੇਵਾਹ ਤੋਰੀ ਜਾਂਦੇ ਆ। ਕਈ ਤਾਂ ਉੱਥੇ ਚੈਟ ਦੇਖੀ ਜਾਂਦੇ ਆ, WhatsApp ਦੇਖੀ ਜਾਣਗੇ ਗੱਡੀ ਚਲਾਉਂਦੇ ਚਲਾਉਂਦੇ, ਤੇ ਫਿਰ ਕਹਿਣਗੇ ਮਹਾਰਾਜ ਨੇ ਲਿਖਿਆ ਇਉਂ ਸੀ। ਇਹ ਬੇਵਕੂਫ ਲੋਕ ਆ ਜਿਹੜੇ ਬੇਕਸੂਰਾਂ ਦੀ ਵੀ ਜਾਨ ਲੈਂਦੇ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।